ਜੇ ਸਾਡੀਆਂ ਆਧਾਰਤਾਂ ਦਾ ਇਹ ਤਰੀਕਾ ਹੈ ਜੇ ਸਾਡੀਆਂ ਆਧਾਰਤਾਂ ਨੇ ਕਾਨੂੰਨ ਦੀ ਵਿਆਖਿਆ ਨਹੀਂ ਕਰਨੀ ਮੈਨੂੰ ਪਹਿਲਾਂ ਖੰਦੇ ਸੇ ਸੱਤਰ ਸਾਹਿਬ ਦੀ ਇੱਕ ਗੱਲ ਕਹੀ ਸੀ ਕਿ ਪਾਣੀ ਦੇ ਉੱਤੇ ਸਾਡੇ ਇੰਦੇ ਆਮ ਅਸਰਤਾ ਹਸ ਸਰਕਾਰ ਰਹੀ ਹੈ ਪੰਜਾਬੀ ਪੰਜਾਬੀਆ ਦੀ ਮਿੱਟੀ ਐ ਇਹੋ ਜੀ ਐ ਤੇ ਜੇਕਰ ਸਾਡੇ ਸਾਰੇ ਪਾਣੀ ਖੋ ਕੇ ਵਿਜਾਲ ਲੱਗੇ ਨੇ ਇਸ ਉੱਚਾ ਮੁੱਦਾ ਹੀ ਹੈ ਇਹਦੇ ਤੇ ਮੈਂ ਅਕੀਰਤ ਬੋਲਾਂਗਾ ਮੇਰੇ ਨਾਲ ਰਮਿੰਦਰ ਸਿੰਘ ਜੀ ਨੇ ਇਹ ਬੜੀ ਤੁਸੀਂ ਬੁਢੇ ਰਹੇ ਇਹ ਵੀ ਸੁਣ ਲਈ ਸਾਹਿਬਾ ਜੀ ਬੁਢੜੇ ਗਿਆ ਨਾਲ ਸਾਰੇ ਨੇ ਸੁਣਨਾ ਅੱਜ ਆਪਾਂ ਆਪਣਾ ਪ੍ਰੋਟੈਸਟ ਲੋਨ ਕਰਨ ਆਇਆ ਮੁਕੋਦਰੀ ਜੋ ਮਰਦੀ ਭੰਡ ਆਪਣਾ ਕਰੀ ਜਾਏ ਬੇਸਿਕਲੀ ਤੋਂ ਭੰਡ ਹੀ ਹੈ ਨਾ ਉਹ ਭੰਡ ਪੁਣਾ ਕਰ ਜਿਹੜੇ ਨੇਰੇ ਦੇ ਨੇਰੇ ਸੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ 100 150 ਬੰਦਾ ਲੈ ਕੇ ਆਜੋ ਤੁਸੀਂ ਕਾਰੀਆਂ 정부 ਮੰਡੀਆਂ ਨਾਲ ਵੀ ਤਾਲਮੇਲੀ ਹੋਇਆ ਕਿਉਂਕਿ ਐਸਕੇਐਮ ਜਹਾਲੇ ਨੂੰ ਮੁੱਦਾ ਡਿਸਕਸ ਨਹੀਂ ਸੀ ਕੀਤਾ ਬਹੁਤ ਜਲਦੀ ਐਸਕੇਐਮ ਵੱਲੋਂ ਵੀ ਇਹ ਮੁੱਦਾ ਜਿਹੜਾ ਹੈ ਡਿਸਕਸ ਕਰਛੇ ਅੱਗੇ ਵਧਾਇਆ ਜਾਊਗਾ ਔਰ ਇੱਕ और ਸਰਕਾਰ ਤੋਂ ਮੈਨੂੰ ਇੱਕ ਛੋਟੀ ਜਿਹੀ ਘਟਨਾ ਯਾਦ ਆ ਗਈ ਕਿ ਕਾਹਦੀ ਤੋਂ ਤੁਹਾਡੇ ਕੋਲ ਕੋਈ ਰਸਤਾ ਨਹੀਂ ਰਹੇਗਾ ਪੰਜਾਬ ਦੇ ਪਾਣੀ ਦੀ ਪਾਣੀ ਦੀ ਬਹਾਦਰੀ ਨਹੀਂ ਹੈ ਨਹੀਂ ਦੇਸ਼ ਵਿੱਚ ਕਿਸੇ ਵੀ ਦੁਕਾਨਵਾਲ ਗੁੜੀ ਇਹ ਪਾਣੀ ਨਹੀਂ ਮੇਰ ਖਾਂਦੀ ਇਸ ਕਰਕੇ ਅੱਜ ਆਪਾਂ ਪ੍ਰੋਟੈਸਟ ਕਰਨ来 ਦੋ ਸਾਲ ਤੋਂ ਪਰ ਇਸ ਮੁੱਦੇ ਤੇ ਫਾਰਦਾਰ ਕੰਟਰੋਲ ਸਰਕਾਰ ਨੂੰ ਲੋਕ ਜਿੰਦਿਆਂ ਆ ਆਪਾਂ ਇਹ ਅੰਦੋਲਨ ਕਰਦੇ ਤੁਸੀਂ ਛੋਟਾ ਲਾ ਲਓ ਉਹਦੇ ਬਾਅਦ ਫੇਰ ਦੇਖਾਂਗੇ ਕਿ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਕਿੰਨੇ ਬੜਾ ਹੈ ਕਿ ਇਹਦੇ ਨਾਲ ਕਿੱਥੇ ਬਣਿਆ ਤੇ ਉੱਠਾ ਕਿਉਂ ਉਹ ਜਦੋਂ ਪੰਜਾਬ ਦਾ ਪਾਣੀ ਪੰਜਾਬ ਨੂੰ ਬਾਬਤ ਹੋਇਆ ਤਾਂ ਇਹ ਸਟ੍ਰਕਚਰ ਵਿਚ ਆਇਆ ਉਹਨਾਂ ਬਾਹਰ ਉੱਠਾ ਇਹਦਾ ਉਹਨਾਂ ਦਾ ਬਚਾਹਣ ਦਾ 5 5000 ਕਰੋੜ ਅੱਜ ਤੇ 5 ਲੱਖ ਕਰੋੜ ਵਰਗਾ ਹੈ ਉਹਨਾਂ ਨੇ ਅੱਜ ਤੱਕ ਜਗ੍ਹਾ ਨਹੀਂ ਛੋਹੀ ਪਰ ਦਿੱਲੀ ਵਾਲਿਆਂ ਨੇ ਸਾਡੀ ਰਾਜਧਾਨੀ ਦੇ ਕੰਮ ਚਾ ਕਰ ਲਿਆ ਹੁਣ ਉੱਥੇ ਉਹਨੂੰ ਪਰਮਾਨੈਂਟ ਯੂਨੀ ਬਣਾ ਕੇ ਰੱਖਤਾ ਉਹਨਾਂ ਇਹ ਮੁੱਦੇ ਨੇ ਜਿਹੜੇ ਪੰਜਾਬ ਦੇ ਹਿੱਤਾਂ ਦੇ ਉਲਟ ਸਾਡੇ ਪੋਲੀਟੀਕਲ ਲੀਡਰਸ਼ਿਪ ਹੈ ਕਿਸੇ ਪਾਰਟੀ ਚ ਬੈਠੀ ਹੋਵੇ ਬੇੜਾ ਐਡਾ ਗਰ ਕਹੋ ਗਿਆ ਕਿ ਕੁਰਸੀ ਵਾਸਤੇ ਤਾਂ ਬਿਆਨਬਾਦੀ ਕਰਦੇ ਨੇ ਕੁਝ ਨੰਦ ਲਈ ਪ੍ਰੈਕਟੀਕਲੀ ਕੁਝ ਵੀ ਕਰਉਂਦੇ ਨਹੀਂ ਇਸ ਕਰਕੇ ਆਪਾਂ ਨੇ ਅੱਜ ਬਾਤ ਕੀਤੀ ਹੈ ਤੇ ਮੈਂ ਬਾਤ ਕਰਾਂਗਾ ਕਰਨ ਤੇ ਮੇਰੇ ਸਾਥੀ ਸਾਰੇ ਬੋਲਣਗੇ ਧਿਆਨ ਨਾਲ ਕਿਸੇ ਨੂੰ ਉੱਠਣਾ ਨਹੀਂ ਅੱਜ ਤਾਂ ਰੈਕਟ ਸਟੇ ਹੀ ਹੈ ਵੀ ਤੁਸੀਂ ਇੱਥੇ ਰੋਸ ਇਨਾ ਜੰਪਟਸ ਰੋਸ ਪ੍ਰਜੈਕਟ ਕਰਦੇ ਹੋ ਅੱਜੜਾ ਇੱਥੇ ਖਤਰਪਾਰਟੀ ਚੋਂ ਪਾਠੀ ਪਿੰਨ ਪਾਰਟੀ ਬਦਲੀ ਜਿਹੜਾ ਇੱਥੇ ਬੈਠਾ ਚੇਅਰਮੈਨ ਆਇਆ ਦਿੱਲੀ ਵਾਲੇ ਦਾ ਹੱਥ ਠੋਕਾ ਅਸੀਂ ਦਸਲਾ ਚ ਆਉਂਦੇ ਆ ਪੰਜਾਬ ਵਾਲੇ ਤੁਹਾਡੇ ਵਰਗੇ ਬੰਦੇ ਨੂੰ ਪ੍ਰਧਾਨ ਨਹੀਂ ਕਰਦੇ ਪੰਜਾਬ ਦੀ ਫਿਤਰਤ ਨੂੰ ਤਾਂ ਜਾਣਦੇ ਜੇ ਇੱਥੇ ਰਹਿਣਾ ਹੈ ਤਾਂ ਪੰਜਾਬ ਦੀ ਫਿਤਰਤ ਨੂੰ ਸਮਝੋ ਉਹਨਾਂ ਨੇ ਉਹਨਾਂ ਨੇ ਤੁਹਾਡਾ ਬੁੜਪੜੇ ਨਾਲ ਯਾਦ ਕਰਿਆ ਆਪਾਂ ਅੱਜ ਇੱਥੇ ਜਿਹੜੇ ਦਿੱਲੀ ਵਾਲੇ ਹੱਟ ਨੇ ਜਿਨ੍ਹਾਂ ਨੇ ਇੱਥੇ ਸਾਡੇ ਕੋਲ ਖੋਹ ਲਿਆ ਸਾਡਾ ਸਾਰਾ ਬੀਬੀਐਮ ਦੀ ਖੋਹ ਲਿਆ ਸਾਡੇ ਗੈਮ ਖੋਹ ਸਾਡੇ ਇਨਸਾਨੇ ਗੈਮਨ ਦੇ ਕਬਜ਼ਾ ਕਰ ਲਿਆ ਪਾਣੀ ਤੇ ਕੰਟਰੋਲ ਕਰ ਲਿਆ ਕੋਈ ਤਰ੍ਹਾਂ ਦਾ ਮੈਨੂੰ ਨੋਟਸ ਨਹੀਂ ਕਰਿਓ ਫੇਸ ਤੇ ਆਂਦਾ ਇਸ ਸਭ ਤੋਂ ਮਾੜੀ ਗੱਲ ਜਿਹੜਾ ਮੇਨੂੰ ਇਹ ਦਿਮਾਗ ਛਾਈ ਗਿਆ ਆ ਰਿਹਾ ਇਹ ਇਹ ਹੋਈ ਪੰਜਾਬ ਪੰਜਾਬ ਕੇ ਨਾ ਹਾਈ ਕੋਰਟ ਦੇ ਚੀਜ਼ ਠੀਕ ਜਸਟਿਸ ਨੇ 2 ਦਿਨ ਪਹਿਲਾਂ ਇੱਕ ਗੱਲ ਇਹ ਕਹਿ ਦਿੱਤੀ ਕੋਈ ਮੈਨੂੰ ਨਹੀਂ ਪਤਾ ਜਿਹੜੀ ਮੀਟਿੰਗ ਸੀ ਉਹ ਕਾਨੂੰਨੀ ਸੀ ਜਾਂ ਨਹੀਂ ਸੀ ਮੈਨੂੰ ਨਹੀਂ ਪਤਾ ਪਰ ਜਿੰਨੀ ਵਿੱਚ ਫੈਸਲਾ ਕਾਨੂੰਨ ਅਨਸਾਰ ਹੋਇਆ ਨਹੀਂ ਹੋਇਆ ਪਰ ਤੁਹਾਨੂੰ ਹੁਕਮ ਹੈ ਪੜੋ ਮਿਸਟੇਕ ਜੈਂਡਲਮੈਨ ਆਪਣੇ ਆਪ ਨੂੰ ਅਪਡੇਟ ਕਰੋ ਜਿਹੜਾ ਹਾਈ ਕੋਰਟ ਵਿੱਚ 8500 ਸੁਣੋ ਗੱਲ ਪੂਰੀ ਸੁਣੋ ਪਹਿਲਾਂ ਸਰ 8500 ਕਿਉਂ ਸਿਕ ਪਾਣੀ ਛੱਡਣ ਦੀ ਜਿਹੜੀ ਗੱਲ ਹੋਈ ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਬੜਾ ਪ੍ਰੋਮੀਨੈਂਸ ਦੇ ਨਾਲ ਚੱਕਿਆ ਗਿਆ ਉਸ ਤੋਂ ਪਹਿਲਾਂ ਠੀਕ ਹੈ ਤੁਹਾਡੀ ਫਾਈਲ ਪਹਿਲਾਂ ਨਹੀਂ ਪਤਾ ਉਸ ਤੋਂ ਪਹਿਲਾਂ ਨੁਕਸਾਨ ਦੇਣ ਦੀ ਕੋਈ ਫੈਕਟਰ ਨਹੀਂ ਹੈ ਇਹ ਫੈਕਟਰ ਨਹੀਂ ਹੈ ਜੀ ਜੀ ਵਿਧਾਨ ਸਭਾ ਦੇ ਸੈਸ਼ਨ 5 ਤਰੀਕ ਨੂੰ ਜਿਹੜਾ ਸੈਸ਼ਨ ਸੀ 4 ਤਰੀਕ ਨੂੰ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਦੇ ਕੈਬਨਿਟ ਮਨਿਸਟਰ ਆਪ ਦੇ ਵਿਧਾਇਕ ਤੇ ਸਾਰੀਆਂ ਪਾਰਟੀਆਂ ਦੇ ਵਿਧਾਇਕਾਂ ਨੂੰ 50 ਤੋਂ ਉੱਪਰ ਵਿਧਾਇਕ ਨੇ ਜਿਨ੍ਹਾਂ ਨੂੰ ਇਹ ਮੰਗ ਪੱਤਰ ਦਿੱਤਾ ਇਨ੍ਹਾਂ ਮੰਗਾਂ ਦੇ ਉੱਪਰ ਕਿ ਇਹ ਜਿਹੜਾ ਪਾਣੀ ਤੇ ਹੁਣ ਡਾਕਾ ਵੱਜ ਰਿਹਾ ਉਹਦੇ ਚ ਡੈਮ ਸੇਫਟੀ ਐਕਟ ਦੀ ਕੀ ਭੂਮਿਕਾ ਉਹਨੂੰ ਵਿਧਾਨ ਸਭਾ ਚ ਰੱਦ ਕਰਨ ਲਈ ਰੈਜ਼ੋਲੂਸ਼ਨ ਲਿਆਓ ਮੁੱਖ ਮੰਤਰੀ ਨੇ ਕੀਤਾ ਸਿਰਫ ਕ੍ਰਿਟੀਸਾਈਜ਼ ਕਰਤਾ ਨਹੀਂ ਕੀਤਾ ਤੋਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲਾਂ ਰਾਜੇਲ ਸਾਹਿਬ ਨੇ ਚਿੱਠੀ ਲਿਖ ਕੇ ਮੁੱਖ ਮੰਤਰੀ ਨੂੰ ਕਹਿ ਕੇ ਡੈਮ ਸੇਫਟੀ ਐਕਟ ਰੱਦ ਕਰੋ ਅਸੀਂ 30 ਜੂਨ 2022 ਨੂੰ ਇਸ ਗੱਲ ਤੇ ਪ੍ਰੋਟੈਸਟ ਕੀਤਾ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗ 'ਚ ਜਿਸ ਮੀਟਿੰਗ 'ਚ ਮੁੱਖ ਮੰਤਰੀ ਵਾਕਆਊਟ ਕਰਕੇ ਗਏ ਨੇ ਉਸ ਮੀਟਿੰਗ ਦੇ ਵਿੱਚ ਮੈਮੋਰੈਂਡਮ 'ਚ ਪੂਰੇ ਦਾ ਪੂਰਾ ਪਾਣੀ ਦੇ ਸੰਕਟ ਦੇ ਉੱਪਰ ਪੂਰੀ ਡਿਸਕਸ਼ਨ ਸੀਗੀ ਜਿਦੇ 'ਚ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਸੀ ਪਰ ਪੰਜਾਬੀ ਕੋਈ ਹੈ ਹੀ ਨਹੀਂ ਕਿਉਂ ਮੁੱਖ ਮੰਤਰੀ ਕਹਿੰਦੇ ਮੁੱਖ ਮੰਤਰੀ ਦੇ ਉੱਤੇ ਨੂੰ ਲਾਜ ਲੱਗੀ ਹੋਈ ਹੈ ਸ਼ਰਮ ਆਉਂਦੀ ਹੈ ਜਦੋਂ ਮੁੱਖ ਮੰਤਰੀ ਦੀਆਂ ਅਸੀਂ ਗੱਲਾਂ ਸੁਣਦੇ ਹਾਂ ਇਹੀ ਕਿਸਾਨ ਜਿਥੇ ਬੰਦੀਆਂ ਮੈਨੂੰ ਲੱਗਦਾ ਉਹਨੂੰ ਇਹਨਾਂ ਤੋਂ ਡਰ ਲੱਗਦਾ ਹੈ ਉਹ ਕਹਿੰਦਾ ਮੈਂ ਕਦੇ ਕਹਿੰਦਾ ਮੈਂ ਡਰ ਨਹੀਂ ਦੇਣ ਦੇਣੇ ਅਸੀਂ ਪਿਛਲੇ 2 ਸਾਲ ਤੋਂ ਪਾਣੀਆਂ ਦੇ ਮਸਲੇ ਤੇ ਨੋਟਿਸ ਦੇ ਰਹੇ ਹਾਂ ਸਰਕਾਰ ਨੂੰ ਕੋਈ ਪੰਜਾਬ ਚ ਪਾਣੀ ਦੀ ਸਥਿਤੀ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ ਅਸੀਂ ਸੈਕੰਡ ਐਕਫਾਰ ਹੈ ਜਿਹੜਾ ਉਹਦੇ ਵਿੱਚੋਂ ਅਸੀਂ ਪਾਣੀ ਇਸ ਵੇਲੇ ਕੱਢ ਰਹੇ ਹਾਂ ਤੀਜੇ ਤੇ ਜਾਣ ਵਾਲੇ ਆ ਦੂਜੇ ਐਕੁਆਫੇਅਰ ਦਾ ਪਾਣੀ ਪਾਰਲੀਮੈਂਟ ਚ ਰਿਪੋਰਟ ਪੇਸ਼ ਹੋ ਚੁੱਕੀ ਹੋ ਚੁੱਕੀ ਡਿਸਟ੍ਰਿਕਟ ਵਾਈਜ਼ ਕਿਸੇ ਚ ਘਟ ਕਿਸੇ ਚ ਵਧ ਟੋਟਲ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ ਜਿਹੜਾ ਥਰਡ ਐਕੁਆਫੇਅਰ ਹੈ ਉਹਦੇ ਚ ਬਹੁਤ ਸਾਰੇ ਜਿਹੜੇ ਨੇ ਲੈਡ ਆਰਸਨਿਕਸ ਨੇ ਜਿਹੜੇ ਬਹੁਤ ਜ਼ਹਿਰੀਲੇ ਤੱਤ ਨੇ ਔਰ ਰਿਪੋਰਟ ਇਹ ਹੈ ਵੀ ਜਦੋਂ ਤੀਸਰੇ ਐਕੁਆਫੇਅਰ ਤੇ ਜਾਵਾਂਗੇ ਨਾ ਉਹ ਪਾਣੀ ਪੀਣ ਦੇ ਲਾਇਕ ਐ ਨਾ ਫਸਲਾਂ ਨੂੰ ਲਾਉਣ ਦੇ ਲਾਇਕ ਐ ਤਾਂ ਸਾਡੇ ਕੋਲ ਫਿਰ ਕੀ ਚਾਰਾ ਰਹਿ ਗਿਆ ਪੰਜਾਬ ਜਿਹਦਾ ਨਵੇਂ ਪੰਜਾਬ ਪਾਣੀਆਂ ਦੇ ਉੱਤੇ ਪਿਆ ਪੰਜਾਬ ਨੂੰ ਕੁਦਰਤ ਨੇ ਦਰਿਆਵਾਂ ਦਾ ਪਾਣੀ ਔਰ ਉਪਜਾਊ ਧਰਤੀ ਬਖਸ਼ੀ ਅਨਫੋਰਚੂਨੇਟ ਪਹਿਲੂ ਇਹ ਹੈ ਵੀ ਸਾਨੂੰ ਹਮੇਸ਼ਾ ਕਮਜ਼ੋਰ ਲੀਡਰਸ਼ਿਪ ਮਿਲੀ ਜਿਨ੍ਹਾਂ ਨੇ ਆਪਣੀ ਕੁਰਸੀ ਵਾਸਤੇ ਕਿਸੇ ਨਾ ਕਿਸੇ ਤਰੀਕੇ ਨਾਲ ਕੇਂਦਰ ਅੱਗੇ ਗੋਡੇ ਟੇਕੇ ਔਰ ਸਾਡਾ ਪਾਣੀ ਸਾਰਾ ਨਾਨ ਰਾਈਪੇਰੀਅਨ ਸਟੇਸ਼ਨ ਦੇ ਦਿੱਤਾ ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖ ਕੇ ਕਿਹਾ ਸੀ ਮੈਨੂੰ ਕੋਈ ਇੱਕ ਕੇਸ ਕੋਰਟ ਕਰ ਦਿਓ ਤੁਸੀਂ ਕਿਸੇ ਨਾਨ ਰੈਪੀਡੈਂਸ ਸਟੇਟ ਨੂੰ ਰੈਪੀਡੈਂਸ ਸਟੇਟ ਤੋਂ ਹੋ ਕੇ ਪਾਣੀ ਮੁਫਤ ਵਿੱਚ ਦਿੱਤਾ ਹੋਵੇ ਇਹ ਸਿਰਫ ਤੇ ਸਿਰਫ ਪੰਜਾਬ ਦਾ ਕੇਸ ਹੈ ਔਰ ਸਾਡਾ ਸੰਵਿਧਾਨ ਦੇ ਅਨੁਸਾਰ ਪਾਣੀ ਉਹਦੀਆਂ ਛੀਲਾਂ ਉਹਦੇ ਡੈਮ ਉਹਦੀ ਜਨਰੇਸ਼ਨ ਇਸ ਸਟੇਟ ਸਬਜੈਕਟ ਹੈ ਇਸ ਸਟੇਟਾਂ ਦਾ ਅਧਿਕਾਰ ਹੈ ਸਾਡੇ ਕੋਲ ਸਾਡੇ ਜਦੋਂ ਅਸੀਂ ਪਾਕਿਸਤਾਨ ਬਣਨ ਤੋਂ ਬਾਅਦ ਜਦੋਂ ਪਾਣੀ ਵੰਡਿਆ ਗਿਆ ਉਦੋਂ ਵੀ ਪੰਜਾਬ ਨਾਲ ਧੱਕਾ ਕੀਤਾ ਗਿਆ ਚਲੋ ਜਦੋਂ ਰੀਆਰਗੇਨਾਈਜੇਸ਼ਨ ਐਕਟ ਬਣਿਆ ਉਦੋਂ ਫਿਰ ਅਕਾਲੀਆਂ ਨੇ ਬਹੁਤ ਵੱਡੀ ਗਲਤੀ ਕੀਤੀ 77 79 80 ਮੰਨ ਕੇ ਰੀਆਰਗੇਨਾਈਜੇਸ਼ਨ ਐਕਟ 14 ਨੂੰ ਕਢਾ ਦੇਣੀ ਚਾਹੀਦੀ ਸੀ ਜਿਹਦੇ ਨਾਲ ਉਹਨਾਂ ਨੇ ਅਧਿਕਾਰ ਦਖਲ ਦੇਣ ਵਾਸਤੇ ਆਪਣੇ ਕੋਲ ਲੈਨੇ ਤੇ ਅੱਜ ਸਥਿਤੀ ਇਹ ਹੈ ਕਿ ਜਦੋਂ ਸਾਡੇ ਕੋਲ ਪਾਣੀ ਮੁਕਣ ਜਾ ਰਿਹਾ ਹੈ ਤਾਂ BBMB ਕੇਂਦਰ ਦਾ ਹੱਥ ਟੋਕਾ ਬਣ ਕੇ ਉਹ ਪਾਣੀ ਧੱਕੇ ਨਾਲ ਜਿਹੜਾ ਆਪਣੇ ਉਹਨਾਂ ਦੇ ਹਿੱਸੇ ਦਾ ਬਣਦਾ ਵੀ ਨਹੀਂ ਉਹ ਉਹਨਾਂ ਨੂੰ ਦੇ ਰਹੀ ਹੈ ਔਰ ਇੱਕ ਉਹ ਤੋਂ ਵੱਧ ਜਿਹੜੀ ਇੱਥੇ ਹੋਣ ਦਾ ਅਚਾਨਕ ਫੈਸਲਾ ਕੀਤਾ ਉਹ ਇਸ ਕਰਕੇ ਕੀਤਾ ਵੀ ਸਾਡਾ ਚੀਫ ਜਸਟਿਸ ਜਿਨ੍ਹਾਂ ਤੋਂ ਕਾਨੂੰਨ ਦੀ ਵਿਆਖਿਆ ਦੀ ਆਸ ਹੁੰਦੀ ਹੈ ਇਹਨਾਂ ਨੂੰ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਹੁੰਦਾ ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨਾ ਹੁੰਦਾ ਚੀਫ ਜਸਟਿਸ ਇਹ ਕਹੇ ਭਾਰੀਸਵਾਜ ਕੋਰਟ ਚ ਕੋਈ ਮੈਨੂੰ ਨਹੀਂ ਪਤਾ ਆਰਡਰ ਤਾਂ ਹੈਗਾ ਨਾ ਤੁਹਾਨੂੰ ਪਾਣੀ ਦੇਣ ਦਾ ਮੈਨੂੰ ਨਹੀਂ ਪਤਾ ਕਿ ਜਿਹੜੀ ਮੀਟਿੰਗ ਹੋਈ ਉਹ ਕਾਨੂੰਨੀ ਤੌਰ ਤੇ ਠੀਕ ਸੀ ਜਾਂ ਗਲਤ ਸੀ ਮੈਨੂੰ ਨਹੀਂ ਪਤਾ ਕਾਨੂੰਨੀ ਤੌਰ ਤੇ ਪਾਣੀ ਠੀਕ ਦੇਣਾ ਇਹ ਗਲਤ ਹੈ ਆਰਡਰ ਇਜ਼ ਆਰਡਰ ਪਹਿਲਾ ਇਹਨੂੰ ਅਪੇਖ ਕਰੋ ਨਹੀਂ ਅਸੀਂ ਤੁਹਾਡੇ ਖਿਲਾਫ ਕਾਰਵਾਈ ਨਹੀਂ ਇਹ ਇਹੀ ਤਾਂ ਰਾਜਵਾਲ ਸਾਹਿਬ ਮੁੱਖ ਮੰਤਰੀ ਕਹਿੰਦੇ ਨੇ ਤੁਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਹੈ ਨਹੀਂ ਇਸ ਤਰੀਕੇ ਦੀ ਗੱਲ ਤੁਸੀਂ ਕਰ ਰਹੇ ਹੋ ਉਹੀ ਕਹਿੰਦੇ ਵੀ ਆਰਡਰ ਦੋ ਤਰੀਕ ਦਾ ਕੋਈ ਹੋਇਆ ਨਹੀਂ ਤੇ ਸਾਨੂੰ ਜਿਹੜਾ ਕਿਹਾ ਜਾ ਰਿਹਾ ਪਾਣੀ ਦੇਣ ਲਈ ਬਾਹਮ ਰੋੜੀ ਜਾਰੀ ਸਾਡੀ ਮੁੱਖ ਮੰਤਰੀ ਤੇ ਵਿਸ਼ਵਾਸ ਨਹੀਂ ਰਿਹਾ ਮੁੱਖ ਮੰਤਰੀ ਲੜੇਗਾ ਤੁਸੀਂ ਮੈਨੂੰ ਦੱਸਿਓ ਪਿਛਲੇ ਸਾਲ ਸਾਡੇ ਫਾਜ਼ਿਲਕਾ ਜ਼ਿਲ੍ਹੇ 'ਚ ਇਹਨਾਂ ਨੇ ਬੰਦੀ ਲਾਤੀ ਤੇ ਉੱਥੇ ਲੋਕਾਂ ਦੇ ਬਾਗ ਸੁੱਕ ਗਏ ਅਸੀਂ ਧਰਨਾ ਦਿੱਤਾ ਮੁੱਖ ਮੰਤਰੀ ਸਾਡਾ ਉਧਰ ਰਾਜਸਥਾਨ 'ਚ ਰੌਲਾ ਪੈ ਗਿਆ ਵੀ ਸਾਨੂੰ ਪਾਣੀ ਦਿਓ ਰਾਜਸਥਾਨ ਦਾ ਇੱਕ ਐਮਪੀ ਉੱਥ ਨੂੰ ਸੱਦ ਕੇ ਬਠਿੰਡੇ ਦੇ ਵਿੱਚ ਨਾਲ ਉੱਥੇ ਦੀਆਂ ਕਿਸਾਨ ਜਿੱਥੇ ਬੰਦੀਆਂ ਨੂੰ ਸੱਦ ਕੇ ਮਹਾਵੀਰ ਸਿੰਘ ਐਮਪੀ ਸੀ ਉਹਨਾਂ ਨੂੰ ਸੱਦ ਕੇ ਮੀਟਿੰਗ ਕਰਕੇ ਸਾਰਾ ਹੰਗਲਾ ਫੈਲਾ ਜਾ ਕੇ ਕਹਿੰਦਾ ਯਾਰ ਚੁੱਪ ਕਰਕੇ ਚਲੇ ਜਾਓ ਪਾਣੀ ਤੁਹਾਨੂੰ ਮੈਂ ਦਊਂਗਾ ਰੌਲਾ ਨਾ ਪਾਓ ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ ਅਗਲੇ ਦਿਨ ਮੀਡੀਆ 'ਚ ਆ ਗਿਆ ਕਿਦਾਂ ਦਾ ਮੁੱਖ ਮੰਤਰੀ ਹੈ ਜੀ ਇਹਨੂੰ ਮੁੱਖ ਮੰਤਰੀ ਕਹੋਗੇ ਜਿਹੜਾ ਪੰਜਾਬ ਦੇ ਹਿੱਤਾਂ ਨੂੰ ਅੱਜ ਵੀ ਇਹ ਤਾਂ ਹੁਣ ਉਹਨੇ ਐਡਮਿਟ ਕਰ ਲਿਆ ਨਾ ਪਿਛਲੇ ਸਮੇਂ ਵਿੱਚ ਅਸੀਂ ਪਿਛਲੇ 2 ਸਾਲਾਂ 'ਚ ਵੀ ਅਸੀਂ ਦਿੱਤੇ ਰਹੇ ਹਾਂ ਫालतू ਪਾਣੀ ਆ ਹੁਣ ਅੱਜ ਬਵੇਲਾ ਕਿਉਂ ਬਣਾਇਆ ਉਹ ਆਪਣੇ ਆਪ ਨੂੰ ਹੀਰੋ ਬਣਨ ਵਾਸਤੇ ਮੈਂ ਸਮਝਦਾ ਜਦੋਂ ਅਸੀਂ ਇਹ ਤੋਂ ਬਾਅਦ ਝੋਨਾ ਲਾ ਕੇ ਵਿਲੇ ਹੋਏ ਅੱਜ ਤੱਕ ਅਸੀਂ ਵਾਰਨਿੰਗ ਦੇਣ ਆਇਆ ਝੋਨਾ ਲਾਉਣ ਤੋਂ ਬਾਅਦ ਵਿਲੇ ਹੋਏ ਹਾਲੇ ਤੱਕ ਅੱਜ ਮੇਰੀ ਜਥੇਬੰਦੀ ਨੇ ਇੱਕ ਤੋਂ ਜਥੇਬੰਦੀ ਨੂੰ ਜਿਹੜਾ ਮੈਂ ਇਮੀਡੀਏਟਲੀ ਕੰਟੈਕਟ ਕਰ ਸਕਿਆ ਉਹ ਇੱਥੇ ਆਏ ਨੇ ਐਸਕੇਮ ਚ ਹਾਲੇ ਇਹਨੂੰ ਡਿਸਕਸ ਕਰਨ ਵਾਲੇ ਆਂ ਔਰ ਅਸੀਂ ਝੋਨਾ ਲਾਉਣ ਤੋਂ ਬਾਅਦ ਮੋਰਚਾ ਲਾਵਾਂਗੇ ਸਾਡੀ ਡਿਮਾਂਡ ਇਹ ਹੋਏਗੀ ਸਾਡੀ ਡਿਮਾਂਡ ਇਹ ਹੋਏਗੀ ਕਿ ਹਰ ਖੇਤ ਨੂੰ ਹਰ ਘਰ ਨੂੰ ਪੀਣ ਵਾਲਾ ਪਾਣੀ ਹਰ ਖੇਤ ਨੂੰ ਪਾਣੀ ਨਹਿਰੀ ਪਾਣੀ ਮਿਲਣਾ ਚਾਹੀਦਾ ਹੈ ਮੁੱਖ ਮੰਤਰੀ ਦੇ